ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸਵੇਰ ਦਾ ਸਾਢੇ ਛੇ ਵਜੇ ਦਾ, ਤੁਸੀਂ ਹਾਲਾਤ ਦੇਖ ਹੀ ਰਹੇ ਹੋਵੋਗੇ। ਟਰੈਕਟਰ ਵੀ ਬਾਹਰ ਕੱਢਿਆ ਸਾਡਾ, ਸੱਟ ਟੁੱਟ ਗਿਆ ਰਾਤ ਬਾਈ ਹਨੇਰੀ ਨਾਲ। ਇੰਨੀ ਹਨੇਰੀ ਆਈ ਹੈ, ਤਾਂ ਚੱਕ ਕੇ ਮਾਰਿਆ ਨੇ। ਤੇ ਦੇਖਦੇ ਹਾਂ ਖੇਤ ਜਾ ਕੇ ਵੀ ਕਿੰਨਾ ਕੁ ਨੁਕਸਾਨ ਹੋਇਆ, ਬੂਟੇ ਬਾਟਾ ਤੋੜੇ ਨੇ, ਦਰਖਤ ਦਰੁਖਤ, ਤੇ ਨਾਲੇ ਕਿੰਨੇ ਕੁ ਖੰਭੇ ਟੁੱਟੇ ਨੇ, ਵੀ ਲਾਈਟ ਕਦੋਂ ਕੁ ਆਊਗੀ। ਘਰ ਵਾਲੀ ਲਾਈਟ ਨੂੰ ਵੀ ਤਕਰੀਬਨ ਰਾਤ ਸਾਢੇ ਅੱਠ ਵਜੇ ਦੀ ਗਈ ਆ, ਸਾਢੇ ਅੱਠ ਹਨੇਰੀ ਆ ਗਈ ਸੀ। ਤੇ ਖੇਤਾਂ ਵਾਲੀ ਤਾਂ ਆਉਣੀ ਕੀ ਤੀ ਖੇਤਾਂ ਦਾ, ਕਿਉਂ ਜੰਜਾਲ ਵੱਡਾ ਹੁੰਦਾ, ਸਾਰੇ ਖੇਤਾਂ 'ਚ ਲਾਈਟ ਆਉਂਦੀ ਹੈ। ਇਹ ਲਾਈਟ ਸਿੱਧੀ ਪਿੰਡਾਂ ਨੂੰ ਆਉਣੀ ਹੁੰਦੀ ਹੈ। ਚਲੋ ਦਿਨੇ ਕਰ ਦੇਣਗੇ ਲੋਟ ਪਿੰਡ ਵਾਲੀ ਦਾ, ਖੇਤਾਂ ਵਾਲੀ ਦਾ ਮੁਸ਼ਕਿਲ ਆ ਇੱਕ ਦੋ ਦਿਨ। ਤੇ ਦਿਖਾਉਣਾ ਤੁਹਾਨੂੰ ਅੱਜ ਘਰੇ ਵੀ ਬਾਹਰ ਡਾਹਣੇ ਡੂਣੇ ਟੁੱਟੇ ਨੇ, ਡਾਹਣੇ ਡੂਣੇ ਟੁੱਟੇ ਨੇ ਡੇਕਾਂ ਤੋਂ, ਨੁਕਸਾਨ ਹੋਇਆ, ਸਾਹ ਘਟ ਜੂਗੀ ਹੁਣ।
ਡਾਣਾ ਬਾਹਰਲੇ ਘਰ
ਹੈਂ
ਇੱਕ ਡਾਣਾ ਬਾਹਰਲੇ ਘਰ ਟੁੱਟ ਗਿਆ, ਘਰ ਟੁੱਟ ਗਿਆ। ਸੌ ਤਾਂ ਕੀ ਤੋੜੀ ਜੀ, ਦੋ ਡਾਣੇ ਤੋੜਤੇ ਨੇਰੀਆਂ ਨੇ ਭਾਈ।
ਕਿਵੇਂ?
ਡਾਣਾ ਇੱਕ ਬਾਹਰਲੇ ਘਰ ਟੁੱਟ ਗਿਆ ਡੇਕ ਦਾ, ਇੱਕ ਆਹ ਉਰੇ ਟੁੱਟ ਗਿਆ।
ਹਾਂ,
ਹੁਣ ਦੱਸ ਤੋਂ ਮੈਂ ਢਿੱਲੀ ਹੋ ਰਹੀ ਹੈ, ਬਾਹਲੀ ਔਖਾ ਹੋਇਆ ਪਿਆ।
ਠੀਕ ਹੈ। ਹੁਣ ਤਾਂ ਕੱਖ ਖਾਣ ਲੱਗ ਗਏ।
ਹੁਣ ਕੱਖ ਤਾਂ ਖਾਂਦੀ ਐ, ਐ ਨਹੀਂ ਵੀ ਰੱਜ ਕੇ ਜੇ ਨਹੀਂ ਖਾਦੇ, ਪਤਾ ਨਹੀਂ ਕੀ ਕੁਦਰਤ।
ਕੋਈ ਨਾ, ਠੰਡ ਨਾਲ ਠੀਕ ਹੋ ਜਾਣਾ। ਖਾ ਲਓ ਕੋਈ ਐਵੇਂ ਢਿੱਲਾ ਹੀ ਹੈ।
ਹੋਰ ਮਹਾਰਾਜ ਤੰਦਰੁਸਤੀ ਰੱਖੀ ਹੋਰ ਕੀ।
ਹੂੰ
ਇਹ ਪਤਾ ਨਹੀਂ ਕੀ ਕੁਦਰਤ ਹੋਈ ਐ, ਤਿੰਨ ਦਿਨ ਹੋ ਗਏ।
ਹੋ ਜੂ ਠੀਕ, ਟੀਕੇ ਟੂਕੇ ਹੋਰ ਲਵਾ ਦਾਂਗੇ।
ਤੇ ਟੀਕੇ ਹੋਰ ਲਵਾ ਦੀ ਭਾਈ।
ਬਾਹਰਲੇ ਘਰ ਵੀ ਡਾਹਣੇ ਤੋੜ ਦਿੱਤੇ ਨੇ। ਸਾਹ ਪਹਿਲਾਂ ਹੀ ਘੱਟ ਸੀ ਸਾਡੇ ਇੱਥੇ, ਡਾਹਣੇ ਫੇਰ ਟੁੱਟ ਗਏ ਨੇ। ਆਹ ਡੇਕ ਪਹਿਲਾਂ ਟੁੱਟ ਗਈ ਹਨੇਰੀ 'ਚ। ਤੇ ਮੌਸਮ ਤੁਸੀਂ ਦੇਖ ਰਹੇ ਹੋ ਪੂਰਾ ਸੁਹਾਵਣਾ ਗਾ। ਜੀਰੀ ਵਾਲਾ ਵਾਹਣ ਤਾਂ ਜਮਾਂ ਸੁੱਕਾ ਪਿਆ, ਮੀਂਹ ਕੱਲ੍ਹ ਦਾ ਪਈ ਜਾਂਦਾ ਮਾੜਾ ਮਾੜਾ ਮਾੜਾ, ਦੱਬ ਕੇ ਮੀਂਹ ਪਵੇ ਫੇਰ ਪਾਣੀ ਨਾਲ ਗਿੱਲਾ ਹੋਊ ਵਾਹਣ। ਮੱਕੀ ਪੂਰੀ ਰੰਗ ਚੜ੍ਹ ਗਿਆ ਮੱਕੀ ਨੂੰ। ਮੱਝਾਂ ਨੂੰ ਸਵੇਰੇ ਚਾਰ ਵਜੇ ਕੱਖ ਪਾ ਦਈਏ ਇੱਧਰਲੀਆਂ ਨੂੰ। ਸਾਡੇ ਪਸ਼ੂ ਦੋ ਥਾਵੇਂ ਹੁੰਦੇ ਨੇ ਬਾਈ, ਦੁੱਧ ਵਾਲੀਆਂ ਦੋਨੇ ਉੱਧਰ ਨੇ, ਗੱਭਣਾਂ ਝੋਟੀਆਂ ਇੱਧਰ ਨੇ। ਤੇ ਗਾਈਂ ਦਾ ਦੁੱਧ ਅਸੀਂ ਇੱਥੇ ਚੋ ਕੇ ਲੈ ਜਾਂਦੇ ਹਾਂ। ਹਾਂਜੀ, ਤੇ ਦੁਪਹਿਰਾ ਢਲ ਚੁੱਕਿਆ, ਸ਼ਾਮ ਦੇ ਚਾਰ ਵੱਜ ਚੁੱਕੇ ਨੇ। ਤੇ ਨਾਲ ਮੇਰੇ ਦੋ ਗੋਰੇ, ਆਹ ਵੀ ਗੋਰਾ, ਆਹ ਵੀ ਗੋਰਾ, ਨਾਲ ਬੈਠਾ ਮਗਰ ਹਰਪ੍ਰੀਤ। ਹਰਪ੍ਰੀਤ ਕਿਵੇਂ? ਤੇ ਅਸੀਂ ਜਾ ਰਹੇ ਹਾਂ, ਜਾ ਰਹੇ ਹਾਂ ਸਾਈਡ 'ਚ ਅਸੀਂ ਰੇਹ ਚੱਕਣ। ਕਿਉਂ ਮੈਂ
ਹਾਂ ਬਾਈ, ਇਹ ਲੈ ਕੇ
ਝੋਨਾ ਤਿਆਰ ਆ, ਚੰਡੀਗੜ੍ਹ ਵਾਲੀ ਹੁਣ ਨਹੀਂ ਮੁੜਦੇ ਯਾਰ। ਲਾਵਾਂਗੇ ਝੋਨਾ ਫਿਰ ਨਜ਼ਾਰੇ ਵੱਖਰੇ ਰਾਤ ਨੂੰ ਕੱਦੂ ਕਰਨ ਨੂੰ, ਹਨਾ। ਦੇਖੋ ਮੇਰਾ ਗਾਉਂ, ਮੇਰਾ ਇਹ ਪੰਜਾਬ ਕਾ ਗਾਉਂ ਦੇਖੋ, ਮੇਰਾ ਪਿੰਡ ਦੇਖੋ ਜੀ। ਮੋੜਦਾ ਹੁਣ।
ਦੇਖੋ ਗਰੀਨਰੀ ਮੇਰੇ ਗਾਂਵ ਦੀ, ਪਿੰਡ ਦੀ ਗਰੀਨਰੀ ਦੇਖੋ। ਇਹ ਆ ਗਈ ਸਾਡੇ ਪਿੰਡ ਦੀ ਸੜਕ। ਸੀਸੀਟੀਵੀ ਕੈਮਰੇ ਬੈਠੇ ਨੇ ਉਹ ਸਾਹਮਣੇ, ਉਹ ਸਾਹਮਣੇ। ਹੋਰ ਜੀ ਠੀਕ ਆ? ਇਹ ਆ ਆਪਣੀ ਗਰੀਨਰੀ ਪਿੰਡ ਦੇ ਵਿਚਾਲੇ ਪੂਰੀ। ਗੁਰਦੁਆਰਾ ਸਾਹਿਬ ਆ ਗਿਆ ਸਾਡੇ ਪਿੰਡ ਦਾ ਤੇ ਆਹ ਆ ਗਈ ਕੋਆਪਰੇਟਿਵ ਸੁਸਾਇਟੀ।
ਉਧਰ ਓਏ
ਉਹ ਦਰਵਾਜ਼ਾ ਆ ਗਿਆ ਮਨਪ੍ਰੀਤ ਕਾ, ਨਵੀਂ ਲੋਕਾਂ ਦਾ ਬਣਾਇਆ ਉਹਨਾਂ ਨੇ ਬਾਈ ਦਰਵਾਜ਼ਾ ਦੇਖੋ।
ਕੱਢ ਕੇ ਲੈਣ ਟਰੈਕ
ਤੇ ਹਾਂਜੀ, ਤੇ ਸੋਸਾਇਟੀ ਵਿੱਚ ਪਹੁੰਚ ਚੁੱਕੇ ਆ।
ਜੀਰੀ ਫੋਨ ਤੇ ਕਰਾ ਦੇ ਗਾੜੀ ਪੰਜ ਦਿਨ ਦੁਬਾਰਾ ਚਾਹੀਦੀ
ਲੋਕ ਲੱਗੇ ਪਏ ਨੇ ਇੱਧਰ, ਸੈਕਟਰੀ ਸਾਹਿਬ ਕਰ ਰਹੇ ਨੇ ਹਿਸਾਬ ਤੇ ਖੋਲਣਗੇ ਲੋਕ ਤੇ ਫਿਰ ਚੱਲਦਾ।
ਵੀਹ ਨੂੰ ਤਾਂ ਪੱਕੀ
ਤੇ ਇਹ ਨੇ ਬੈਂਕ ਦੇ ਸੇਲਜ਼ਮੈਨ। ਗੋਰੇ ਆਪਾਂ ਪੂਰੇ ਗ੍ਰਾਮਾਂ ਗੁੜਮਾ ਕਸੀ ਬੈਠੇ ਵੀ ਚੜਨਾ, ਇਹ ਪੰਪ ਸੈੱਟ ਚਕਾਉਂਦੇ ਨੇ ਰੇ।
ਹਾਂ ਹਾਂ ਹਾਂ
ਰੇਹ ਚਕਾਓ ਬਾਈ, ਜਾਣਾ ਅਸੀਂ ਨੇ।
ਅਸੀਂ ਪੂਰੀ ਤਿਆਰੀ ਚ ਆ, ਫੈਕਟਰੀ ਤੇ ਸੋਮੇ ਦੀ ਢਿੱਲ ਆ ਬਾਈ। ਅਸੀਂ ਇੰਨਾ ਮੱਥ ਕੇ ਆਏ ਅੱਜ ਵੀ ਰੇ ਜ਼ਰੂਰ ਲੈ ਕੇ ਆਉਣਾ, ਪੰਜ ਸੱਤ ਮਿੰਟਾਂ 'ਚ ਚੱਕ ਕੇ ਲਿਆਉਣਾ ਸੌ ਫੁੱਟ।
ਵੀ ਰੇਹ ਚੱਕ ਕੇ ਲਿਜਾਣੀ ਲਿਜਾਣਾ ਵੀ ਉਹੀ ਘੁਮਾਰਾਂਗੇ ਬੋਰੀਆਂ ਵੱਗ ਵੀ।
ਹਾਂ, ਜੇ ਨਾ ਪੰਜ ਚਾਰ ਮਿੰਟ ਬੋਲੇ ਬਾਈ, ਅਸੀਂ ਗੇਟ ਵੀ ਖੁੱਲਾ ਕਰ ਸਕਦੇ ਇਹਨੂੰ ਬੈਕ ਮਾਰ ਕੇ।
ਤੇ ਇਹ ਨੇ ਸੋਸਾਇਟੀ ਦੇ ਸੰਦ ਦੇ ਇੱਕ ਘਰ ਬਾਈ ਇਹਨਾਂ ਨੇ ਲੈਤਾ ਹੋਇਆ ਠੇਕੇ ਤੇ, ਉਧਰ ਖੜੇ ਨੇ ਸਾਰੇ ਸੰਦ। ਸੰਦ ਬਹੁਤ ਨੇ ਮੇਰੀ ਸੋਸਾਇਟੀ ਕੋਲ। ਤੇ ਥੋੜਾ ਜਿਹਾ ਸਾਡੇ ਸੇਲਜ਼ਮੈਨ ਨੂੰ ਉੱਚਾ ਸੁਣਦਾ, ਇਹਨੂੰ ਪਤਾ ਨਹੀਂ ਲੱਗਦਾ ਵੀ ਕੀ ਹੋਈ ਜਾਂਦਾ। ਸੋਸਾਇਟੀ ਚ ਹੁਣ ਲੱਗੇ ਚਕਾਉਣ ਯੂਰੀਆ, ਆਪਣੀ ਵਾਰੀ ਆ ਗਈ। ਸੈਕਟਰੀ ਸਾਹਿਬ ਲੱਗ ਰਿਹਾ ਚੋਬਰਾਂ ਦਾ ਪੂਰਾ ਜ਼ੋਰ ਤੇ ਅੰਦਰਾਂ ਗਰਮੀ ਬਹੁਤ ਰੇਹ ਵਾਲੇ ਕਮਰੇ 'ਚ। ਤੇਈ ਹੋ ਗਿਆ, ਚੌਵੀ।
ਉਧਰ ਹੀ ਆ ਗਈ ਬਾਈ ਇਸ ਵਾਰ।
ਗਰਮੀ ਬਹੁਤ ਆ, ਅਸੀਂ ਚੱਕ ਕੇ ਲਿਆਏ ਰੇ। ਕਿਵੇਂ ਗੁਰੇ ਆਟੇ ਗੱਲ ਠੀਕ ਹੈ?
ਵਧੀਆ ਵਧੀਆ, ਓਕੇ।
ਨਿਕਲਦਾ ਮੁੜਕਾ।
ਹੂੰ।
ਤੇ ਇੱਧਰ ਬੈਠੇ ਨੇ ਗੋਰੇ ਹੋਰੀ, ਮਿਲਾਉਣਾ ਤੁਹਾਨੂੰ।
ਹਾਂ ਬਾਈ,
ਮੀਂਹ ਨਾਲ ਚਿੱਤ ਲੱਗਦਾ ਪੂਰਾ।
ਚਿੱਤ ਲੱਗਦਾ ਬਾਈ ਜਮਾ, ਚਿੱਤਾ ਕਰਾਰਾ ਹੋਇਆ ਪਿਆ ਅੱਜ। ਅੱਜ ਲੱਖੇ ਲੱਖੇ ਮੂਹਰੇ ਨਹੀਂ ਲੋੜ ਟੱਕਰੀ ਸਾਨੂੰ ਅੱਜ ਲੱਖੇ ਵਾਲੀ।
ਲੱਖਾ ਕਿੱਥੇ? ਲੱਖਾ ਲੱਖਾ ਕਿਵੇਂ ਕਰੇ ਲਾਉਣਾ? ਕਿਵੇਂ ਜੋ ਤਾਂ ਠੰਡ ਲੱਗ ਰਹੀ ਹੈ, ਠੰਡ ਲੱਗ ਰਹੀ ਹੈ।
ਹੋਰ ਬਰਫ ਪਈ ਜਾਂਦੀ ਆ।
ਇਹ ਹੈ ਗੋਰੇ ਕਾ ਘਰ ਬਾਈ, ਬਾਬੇ ਗੂਰੇ ਕਾ, ਜਿਨ੍ਹਾਂ ਨਾਲ ਸਾਡੀ ਵੀਡੀਓ ਖੇਤ ਦੀ ਟਰੈਟ ਦੀ। ਹੋਰ ਮੋਦੀ ਕਾ ਬੇਟਾ,
ਕਲੋਤਾ ਪੇਟਾ ਮੋਦੀ ਦਾ।
ਮੋਦੀ ਸਰਕਾਰ ਬਣਾਤੀ ਫਿਰ ਇਹਨਾਂ ਨੇ।
ਹੂੰ
ਹੋਰ ਫਿਰ ਸੁਣਾਓ ਗੱਲਬਾਤ ਕੋਈ।
ਵਧੀਆ ਜੀ ਬਸ।
ਪਹਿਲਾਂ ਅਸੀਂ ਸਵੇਰੇ ਦੇਖਿਆ ਮੈਨਾ ਕਰਿਆ ਮੀਂਹ ਦਾ, ਉਸ ਤੋਂ ਬਾਅਦ ਇਹ ਪਾਣੀ ਚੱਕ ਕੇ ਲਿਆਏ ਤੇ ਹੁਣ ਕਰ ਰਿਹਾ ਪੌਦ ਦੀ ਤਿਆਰੀ। ਦਵਿੰਦਰ ਵਾਹ ਰਿਹਾ। ਆਪਾਂ ਸਿੱਟਣੀ ਇੱਕ ਸੌ ਛੱਬੀ, ਉਹ ਸਿੱਟਾਂਗੇ ਦਸ ਤਰੀਕ ਨੂੰ ਤੇ ਅੱਜ ਪੰਦਰਾਂ ਸੌ ਨੌ ਸਿੱਟਦੇ ਹਾਂ। ਜਿਹੜੀ ਉਧਰ ਬੀਜੀ ਜੀਰੀ ਪੰਦਰਾਂ ਸੌ ਨੌ ਥੋੜ੍ਹੀ ਜਿਹੀ ਖਰਾਬ ਹੋ ਗਈ ਦੋ ਕੁ ਵਿੱਘੇ, ਉਹਦੇ ਵਾਸਤੇ ਉਹ ਸਿੱਟਾਂਗੇ ਵੱਧ, ਜਿਹਨੇ ਮੁੱਲ ਲੈਣੀ ਉਹ ਮੁੱਲ ਵੇਚ ਦਾਂਗੇ। ਆਪਾਂ ਸਿੱਟਾਂਗੇ ਚਾਰ ਪੰਜ ਕਿੱਲਿਆਂ ਦੀ ਪੰਦਰਾਂ ਸੌ ਨੌ, ਕਿਉਂ ਵਿਕ ਜਾਂਦੀ ਹੈ, ਜੇ ਕੋਈ ਘਾਟਾ ਨਹੀਂ ਪੈਂਦਾ ਕੋਈ। ਨਹੀਂ ਵਿਕੂ ਕਿਸੇ ਨੂੰ ਫਰੀ ਪਟਾ ਦਾਂਗੇ ਭਗਤ ਬੰਦੇ ਨੂੰ ਕਿਸੇ ਨੂੰ। ਕਿਉਂ ਗੋਰਿਆ?
ਹਾਂ ਬਾਈ, ਆਪਾਂ ਪੁੰਨ ਕਰ ਦਾਂਗੇ ਦਸ ਪੰਦਰਾਂ ਕਿੱਲੇ ਬਹੁਤ ਆ।
ਕੱਲ੍ਹ ਹੀ ਜੋਲਾ ਲੈ ਕਰ ਆਇਆ ਤਾਂ
ਹਾਂ, ਪੁੰਨ ਵੀ ਜ਼ਰੂਰੀ ਹੈ ਇਹ ਨਾਲ ਦੀ ਨਾਲ, ਪੁੰਨ ਵੀ ਜ਼ਰੂਰੀ ਹੈ।
ਚਲਾ ਜਾਊ ਹੈ। ਪੁੰਨ ਵੀ ਜ਼ਰੂਰੀ ਆ ਬਾਈ।
ਹੈਂ, ਥੋੜਾ ਥੋੜਾ ਸੰਬੰਧ ਕੱਢੀਏ ਤਾਂ
ਤੇ ਜੋ ਤਾਂ ਬਾਹਰ ਲੰਮਾ ਹੀ ਲੈ ਗਿਆ ਯਾਰ ਕੰਮ, ਇੱਥੋਂ ਜੇ ਆਏ ਜੇ ਬਾਹਰ ਇੰਨੇ ਦਾ।
ਐਂ ਜੀ ਕਰ ਲਓ, ਬਾਹਲਾ ਲੰਬਾ ਵਗ ਗਿਆ ਤਾਂ
ਉਹਨੂੰ ਇਹ ਦੱਸ ਵੀ ਵਿਚਾਲੋ ਜੋ ਮੋੜ ਜਾਂ ਵਿਚਾਲੋ ਜੀ ਮੋੜ ਲਿਆ ਕਰ, ਉਹਨੂੰ ਦੱਸ ਦੇ, ਕੋਈ ਗੱਲ ਨਹੀਂ, ਉਹਨੂੰ
ਇਹਨੂੰ ਤੁਸੀਂ ਕਹੋ ਵੀ ਜਿੰਦਰਾ ਲਿਆ ਚੱਕ ਯਾਰ, ਮੈਂ ਤਾਂ ਮੰਨਦਾ
ਤੂੰ ਜਾ ਕੇ ਆ ਜਾ, ਵੀ ਜਿੰਦਰਾ ਲੈ ਕੇ ਆ ਜਾ, ਇੱਥੇ ਖੜਾ ਕੇ ਕਹਦੇ, ਇਹ ਕਹਦੇ ਸਰਬਾ ਕਰ ਲਈ ਮਾੜਾ ਜਿਹਾ।
ਚਲਾ ਲੈਣ ਦੇ। ਉਹਨੂੰ ਕਹਦੇ ਕਿ ਵਿਚਾਲੋ ਜੀ ਮੋੜ ਲਿਆ ਕਰ, ਜੇ ਲੈਣੇ ਦੋ ਆਦਮੀ ਚਾਰ ਫੁੱਟ ਯਾਰ ਕਹਦੇ ਠੀਕ ਹੈ।
ਉਹ ਸਾਰਾ ਦਿਨ ਹੀ ਚਲਾਉਂਦਾ ਸੀ।
ਚੱਲ ਬਾਲ ਲੈਣੀ।
ਲੈ ਵੀ
ਉਹਨੂੰ ਐਂ ਕਹਿੰਦੇ ਵਿਚਾਲੋ ਜੋ ਮੋੜ, ਵਿਚਾਲੋ ਜੋ ਮੋੜ ਲਿਆ ਕਰ, ਵਿਚਾਲੋ ਜੋ ਅੱਧ ਚ ਅੱਧ ਚ ਮੋੜ ਲਿਆ ਕਰ, ਵਿਚਾਲੋ ਮੋੜ ਲਿਆ ਕਰ, ਇਹਨਾਂ ਇੰਨਾ ਲੰਬਾ ਨਾ ਲੈ ਕੇ ਜਾ, ਵਿਚਾਲੋ ਮੋੜ ਲਾ ਬਸ। ਵਿਚਾਲੋ ਹੀ ਮੋੜ ਲਿਆ, ਵਿਚਾਲੋ ਮੋੜ ਲਿਆ ਕਰ, ਬਾਹਲਾ ਲੰਮਾ ਨਾ ਲੈ ਕੇ ਜਾ ਤੁਰ ਤੱਕ, ਵਿਚਾਲੋ ਮੋੜ ਲਿਆ।
ਇਹ ਤਾਰ ਲਈ ਵੀ ਢਿੱਬੀ ਰੂਟਾ ਬੀਟਰ ਤਾਰ ਲਾਂਗੇ ਲੋਹੇ ਦੀ।
ਕਿਆ ਕੁਛ ਮੈਂ ਦੱਸਿਆ ਨਾ ਯਾਰ ਤੂੰ
ਆਹ ਦੇਖੋ ਤਾਰ ਓਏ, ਯਾਰ ਪਿੰਨੇ ਲਵੜਿਆ ਪਿਆ ਪੂਰਾ।
ਹੋਰ ਇਹੀ ਵਾਹ ਕੇ ਆਉਣਾ ਸਿਆਣਾ ਪੁੱਤ,
ਤਾਂ ਹੀ ਤਾਂ ਤਿੜਕਦਾ ਉਹ,
ਕਿੱਥੇ ਵਾੜੇ ਤੂੰ ਇਹ?
ਇਹੀ ਵਾਹ ਕੇ ਆਇਆ ਪਤਾ ਨੀ ਕਿੱਥੇ ਜੋਤ ਤਾਈਓ ਐ ਕਰਦੀ ਆ ਤਾਰ ਕਰਕੇ ਰੂਟਾਵੇਟਰ।
ਤਾਂ ਹੀ ਤਿੜਕਦਾ ਉਹ।
ਤਾਰ ਤਾਂ ਬੜਾ ਨਹੀਂ ਉੱਥੇ ਤੇਰਾ।
ਹੂੰ ਉਹਦਾ ਵੈਲਡਿੰਗ ਰੈਟ ਵੱਢੂਗਾ।